590 ਘੰਟੇ ਚੱਲਿਆ ਕੁੱਲ।
ਜੇ ਇਹ ਟਰੈਕਟਰ ਦੇ ਵੀ ਕਲਮ ਲੱਗੀ ਹੋਈ ਨਾ, ਆਪਾਂ ਇਹਦਾ ਵੀ ਦੇਣਦਾਰ ਆ।
ਹਾਂਜੀ, ਮੂਹਰੇ ਆ ਗਿਆ ਆਈਸ਼ਰ
ਅੱਜ ਦੇ ਤਾਂ ਮੈਂ ਹੱਕ ਹਿੱਕ ਥਾਪੜਦਾ, ਜੇ ਟਰੈਕਟਰ ਦੇ ਕਲਮ ਲੱਗੀ ਹੋਈ ਬੈਂਪਰ ਨੂੰ ਛੱਡ ਕੇ ਦੇਣਦਾਰ ਆ।
551। ਹਾਂਜੀ,
ਆਪਣੀ ਜ਼ਿੰਮੇਵਾਰੀ ਆ ਬਾਈ ਟਰੈਕਟਰ ਦੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ ਬਾਈ ਇਹਨੂੰ।
ਠੀਕ ਹੈ ਜੀ।
ਤੇ ਹਰ ਚਾਬੀ ਦੇ ਨਾਲ 1000 ਰੁਪਿਆ,
ਹਰ ਚਾਬੀ ਦੇ ਨਾਲ 1000 ਰੁਪਇਆ।
ਕੱਟਾ ਨਹੀਂ, ਕੱਟੇ ਵੱਛੇ ਨਹੀਂ ਵੇਚਣੇ ਆਪਾਂ, ਆਪਾਂ ਝੋਟੇ ਵੇਚਣੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਫੇਰ ਆਪਾਂ talwandi sabho tractor mandi ਤੇ ਪਹੁੰਚੇ ਆ ਬਾਈ ਸਰਮੇ ਕੋਲੇ।
ਝੋਟੇ ਵਿੱਚ
ਸਰਮੇ ਦੀ ਇੱਕ ਖਾਸੀਅਤ ਹੈ, ਪਿਛਲੀ ਵਾਰ ਸਰਮੇ ਨੇ ਟਰੈਕਟਰਾਂ ਨਾਲ ਡੰਮੀ ਟਰੈਕਟਰ ਵੀ ਗਿਫਟ ਕੀਤੇ ਸੀ। ਐਤਕੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਸਰਮੇ, ਹੋਰ ਠੀਕ ਹੈ ਬਾਈ?
ਬਾਈ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ। ਜਿਹੜੇ ਪਿਛਲੇ ਆਪਾਂ ਟਰੈਕਟਰ ਦਿਖਾਏ ਸੀ ਉਹ ਤਾਂ ਹੋ ਗਏ ਸੇਲ ਮੈਨੂੰ ਲੱਗਦਾ ਸਾਰੇ ਸਾਰੇ ਸੇਲ ਹੋ ਗਏ ਨਾ।
ਹੋ ਗਏ ਸਾਰੇ। ਹਾਂਜੀ ਹਾਂਜੀ।
ਤੇ ਜਿਹੜੇ ਹੁਣ ਨਵੇਂ ਟਰੈਕਟਰ ਭਰਤੀ ਕੀਤੇ ਆ ਉਹਨਾਂ ਤੇ ਪਿਛਲੀ ਆਫਰ ਹੈਗੀ ਹੈ ਜਾਂ ਨਹੀਂ?
ਹਾਂ, ਜਿਹੜਾ ਮੇਰੇ ਕੋਲ ਨਹੀਂ ਹੈਗੇ ਆਫਰ ਉਹਨਾਂ ਤੇ ਵੀ ਆ।
ਉਹਨਾਂ ਤੇ ਵੀ ਹੈ।
ਹਾਂ, ਦੇਣਾ ਹੀ ਦੇਣਾ।
ਡੰਮੀ ਟਰੈਕਟਰ ਦੇਣੀ ਹੈ, ਸਨਮਾਨਿਤ ਬੰਦੇ ਨੂੰ ਕਰਨੀ ਕਰਨਾ।
ਉਹ ਯਾਰ ਇੱਕ ਯਾਦ ਆ ਕੇ ਯਾਰ ਲੋ ਬਾਈ ਕੋਈ ਯਾਦ ਕਰੇ ਕਿ ਸ਼ਰਮੇ ਨੂੰ, ਕੋਈ ਸ਼ਰਮੇ ਤੋਂ ਟਰੈਕਟਰ ਲਿਆਂਦਾ ਸੀ, ਆਹ ਸ਼ਰਮੇ ਨੇ ਗਿਫਟ ਦਿੱਤਾ।
ਸਰਮੇ ਨੂੰ ਤਾਂ ਲੋਕ ਊਂ ਵੀ ਬਥੇਰਾ ਯਾਦ ਕਰਦੇ ਆ। ਇੱਕ ਤਾਂ ਸਰਮਾ ਡਿਸਕਾਊਂਟ ਵਧੀਆ ਦਿੰਦਾ, ਇੱਕ ਸਰਮਾ ਟਰੈਕਟਰ ਨਹੀਂ ਮਾੜਾ ਦਿੰਦਾ। ਜਿਹੜੀ ਗੱਲ ਸਰਮੇ ਨੇ ਕਹਿਤੀ ਉਹ ਪਗਾਉਂਦਾ ਸਰਮਾ, ਮੈਨੂੰ ਇੰਨਾ ਪਤਾ ਹੈ।
ਗੱਲ ਪਤਾ ਕੀ ਹੈ ਸਿਕੰਦਰ, ਗੱਲ ਇਹ ਆ, ਮੇਰੇ ਕੋਲ ਲਫ਼ਜ਼ ਹੀ ਹੈ ਨਹੀਂ ਕੋਈ ਵੀ ਕਿ ਮੈਂ ਯਾਰ ਕਿਸ ਤਰ੍ਹਾਂ ਬਾਈ ਲੋਕਾਂ ਦਾ ਧੰਨਵਾਦ ਕਰਾਂ।
ਹਾਂ ਠੀਕ ਹੈ।
ਠੀਕ ਹੈ ਗੱਲ। ਹੁਣ ਮੂਡ ਇਹ ਆ ਕਿ ਯਾਰ ਡੰਮੀ ਟਰੈਕਟਰ ਹੁਣ ਆਪਾਂ ਕੋਰੀਅਰ ਵੀ ਕਰਿਆ ਕਰੀਏ, ਮਤਲਬ ਜਿਹੜੇ ਮਤਲਬ ਵਧੀਆ ਕਮੈਂਟ ਕਰਨਗੇ ਤੇ ਵਧੀਆ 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 ਕਮੈਂਟ ਕਰਨਗੇ, ਉਹਨਾਂ ਨੂੰ ਨਾ ਆਪਾਂ ਟਰੈਕਟਰ ਗਿਫਟ ਕਰਿਆ।
ਕੋਰੀਅਰ, ਹਾਂਜੀ ਹਾਂਜੀ, ਗਿਫਟ ਕਰਿਆ ਕਰਾਂਗੇ ਡੰਮੀ ਟਰੈਕਟਰ, ਸਨਮਾਨਿਤ ਕੀਤਾ ਜਾਇਆ ਕਰੋ ਬਕਾਇਦਾ।
ਹਾਂ,
ਮੈਂ ਇੱਕ ਗੱਲ ਹੋਰ ਦੇ ਦਿੰਦਾ, ਇੱਕ ਆਫਰ ਹੋਰ ਦਿੰਦਾ ਮੈਂ, ਬਕਾਇਦਾ ਉਹਨਾਂ ਦੀ ਫੋਟੋ ਵੀ ਆਪਣੇ ਪੇਜ ਤੇ ਚੱਲਿਆ ਕਰੂ।
ਤੇ ਉਹਨਾਂ ਦੇ ਘਰੇ ਵੀ ਭੇਜਿਆ ਕਰਾਂ।
ਜਦੋਂ ਉਹਨਾਂ ਨੂੰ ਸਨਮਾਨਿਤ ਕੀਤਾ ਸਰਮੇ ਨਾਲ, ਬਕਾਇਦਾ ਤੁਹਾਡੀ ਫੋਟੋ ਇੰਡੀਆ ਦੇ ਕੋਨੇ-ਕੋਨੇ ਤੱਕ ਜਾਇਆ ਕਰੂ ਬਾਈ।
ਯਾਰ ਮੈਂ ਇੱਕ ਗੱਲ ਜਾਣਦਾ ਸਿਕੰਦਰ, ਮੈਂ ਨਹੀਂ ਸਕਦਾ ਭਰਾਵਾਂ ਦਾ ਕਿ ਯਾਰ ਮੈਨੂੰ ਕੁੱਤਾ ਨਹੀਂ ਜਾਣਦਾ ਸੀ ਯਾਰ, ਜਿੱਥੋਂ ਤੱਕ ਬਾਈ ਭਰਾਵਾਂ ਨੇ ਪਹੁੰਚਾਤਾ।
ਹਾਂ ਠੀਕ ਹੈ। ਹਾਂਜੀ
ਠੀਕ ਹੈ ਗੱਲ, ਤੇ ਮੈਂ ਦੇਣਾ ਦੇ ਹੀ ਨਹੀਂ ਸਕਦਾ। ਤੇ ਜਿੰਨਾ ਇਹ ਪਿਆਰ ਕਰਦੇ ਆ, ਥੋੜ੍ਹਾ ਬਹੁਤਾ ਯਾਰ ਮੇਰਾ ਵੀ ਫਰਜ਼ ਬਣਦਾ ਕਿ ਮੈਂ ਵਧੀਆ ਟਰੈਕਟਰ ਦੇਵਾਂ, ਜਾਇਜ਼ ਰੇਟ 'ਚ ਦੇਵਾਂ, ਕਿ 20-30 ਹਜ਼ਾਰ ਰੁਪਈਆ ਜਾ ਕੇ ਅਗਲੇ ਨੂੰ ਨਫਾ ਵੀ ਦੇਵੇ ਟਰੈਕਟਰ।
ਹਾਂਜੀ ਹਾਂਜੀ ਹਾਂਜੀ, ਨਫਾ ਵੀ ਦੇਵੇ ਤੇ ਦੋ ਪੈਸੇ ਤੈਨੂੰ ਵੀ ਬਣ ਜਾਣ।
ਠੀਕ ਹੈਗਾ ਯਾਰ। ਮੈਂ ਇੱਕੋ ਗੱਲ ਜਾਣਦਾ, ਇੱਕ ਗੱਲ ਨਹੀਂ ਕੁਹਾ ਕੇ ਖੁਸ਼ ਕੀ ਕਿ ਅਗਲਾ ਐ ਨਾ ਕਵੇ ਜਾ ਕੇ ਕਿੰਨੇ ਦਿੱਤਾ ਤੈਨੂੰ ਓਏ।
ਹਾਂ ਹਾਂਜੀ, ਠੀਕ ਹੈ।
ਠੀਕ ਹੈ ਗੱਲ, ਕਿ ਐਂ ਕਹਿਣ ਯਾਰ ਆਹ ਟਰੈਕਟਰ ਕਿੱਥੋਂ ਲਿਆਇਆ, ਸ਼ਰਮੇ ਤੋਂ ਲਿਆਇਆ ਬਾਈ, ਪੁੱਛ ਫੋਨ ਲਾ ਕੇ ਇੱਕ ਹੋਰ ਹੈਗਾ ਇਹਦੇ ਨਾਲ ਦਾ, ਮੈਂ ਕਹਿੰਦਾ ਬਾਈ ਹੈ ਹੀ ਨਹੀਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਯਾਨੀ ਕਿ ਪੂਰੇ ਟੌਪ ਦੇ ਟਰੈਕਟਰ ਜਿੰਨੇ ਅੱਜ ਤੱਕ ਕੀਤੇ ਆ ਸੇਲ ਕੀਤੇ ਨੇ ਸਰ ਮੈਨੇ।
ਹਾਂ ਤੂੰ ਯਾਰ ਪੰਜਾਬੀ 'ਚ ਇਹੀ ਦੇਖ ਲਾ, ਉਹ ਸਾਹਮਣੇ ਸੜਕ ਆ ਗਈ, ਫਰੰਟ ਆ ਗਈ, ਫਰੰਟ ਦੇ ਉੱਤੇ ਖੜਾ ਰੱਖਿਆ ਟਰੈਕਟਰ ਕਿ ਆਪਾਂ ਯਾਰ ਮੰਡੀ ਦੇ ਉੱਤੇ, ਮੰਡੀ ਸੜਕ ਦੇ ਉੱਤੇ ਲੈ ਕੇ, ਸੜਕ ਦੇ ਉੱਤੇ ਲੈ ਕੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਆਹ ਦੇਖ ਲਓ ਢਾਬੇ ਦੀ ਬੈਕ ਸਾਈਡ ਆ ਕੋਠੇ ਦੀ, ਆਪਣੀ ਢਾਬੇ ਦੇ ਮਗਰਲੇ ਪਾਸੇ ਆ।
ਠੀਕ ਹੈ ਜੀ। ਢਾਬੇ ਦੇ ਮਗਰਲੇ ਪਾਸੇ ਬਾਈ ਮੰਡੀ ਸਰਮੇ ਦੀ ਲੱਗਦੀ ਆ। ਇੱਥੇ ਆ ਕੇ ਤੁਸੀਂ ਬੁੱਧਵਾਰ ਨੂੰ ਮਿਲ ਸਕਦੇ ਹੋ।
ਅੱਜ ਮੈਂ ਤੈਨੂੰ ਵਾਅਦਾ ਕਰਦਾ, ਇਹੋ ਜਿਹੇ ਟਰੈਕਟਰ ਦੇਵਾਂਗੇ ਜਿਨ੍ਹਾਂ ਤੇ ਲੋਨ ਵੀ ਫੁੱਲ ਹੋ ਜੂਗਾ।
ਹਾਂ ਹਾਂ, ਹਾਂਜੀ, ਠੀਕ ਹੈ ਜੀ।
ਤੇ ਮੈਂ ਸ਼ਰਤ ਲਾਉਣਾ 40 ਤੋਂ 50 ਹਜ਼ਾਰ ਤੁਹਾਡੇ ਘਰੇ ਜਾ ਕੇ ਟਰੈਕਟਰ ਨੇ ਨਫਾ ਨਾ ਦਿੱਤਾ ਨਾ, ਫੇਰ ਨਜ਼ਾਰਾ।
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਹੁਣ ਵੀਡੀਓ ਨਾਲ ਜੁੜੇ ਰਹੋ।
ਠੀਕ ਹੈ ਗੱਲ। ਤਲਵੰਡੀ ਮੰਡੀ 'ਚ ਆ ਕੇ ਸਾਰੀ ਮੰਡੀ ਦੇ ਵਿੱਚ ਘੁੰਮ ਲਏ ਬੰਦਾ, ਤੇ ਇੱਥੇ ਆ ਕੇ ਸ਼ਰਮੇ ਕੋਲੇ ਬਾਤ ਆਵੇ ਨਾ, ਸਾਰੀ ਮੰਡੀ ਨੂੰ ਰੇਟ ਦਾ ਫਰਕ ਹੋਇਆ ਨਾ, ਵਪਾਰ ਛੱਡ ਜਾਂਗੇ ਯਾਰਾ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਬਿਲਕੁਲ ਅੱਜ ਵਾਜਬ ਰੇਟਾਂ ਤੇ ਟਰੈਕਟਰ ਦੇਣ ਜਾ ਰਹੇ ਆ। ਸਾਹਮਣੇ ਆ ਗਿਆ ਸੋਨਾਲੀਕਾ।
ਸੋਨਾਲੀਕਾ 750 ਤੇ ਚੱਲਿਆ ਪਤਾ ਕੀ ਕਿੰਨਾ ਇਹ?
ਹਾਂਜੀ, ਕਿੰਨਾ ਚੱਲਿਆ ਸਰਮਾ?
ਮੈਂ ਨਹੀਂ ਕੁਝ ਬੋਲਦਾ, ਤੂੰ ਦੇਖ ਕਿੰਨਾ ਚੱਲਿਆ।
ਮੇਰੇ ਹਿਸਾਬ ਨਾਲ ਇਹ ਟਰੈਕਟਰ 1500 ਦੇ ਆਟੇ ਵੱਟੇ।
ਤੂੰ ਤਾਹਾਂ ਚੜ੍ਹ ਕੇ ਤੇ ਦੇਖ ਮਾੜਾ ਜਿਹਾ।
590 ਘੰਟੇ ਚੱਲਿਆ ਕੁੱਲ
590 ਘੰਟੇ ਚੱਲਿਆ ਇਹ।
590 ਘੰਟੇ ਚੱਲਿਆ ਮਿੱਤਰੋ।
ਯਾਰ ਤੂੰ ਐਂ ਦੇਖ ਲੈ, ਟਾਇਰ ਨਾਲ ਦੇ 95 ਪੈਸੇ ਆ।
ਹਾਂ, 95 ਪੈਸੇ ਟਾਇਰ ਨਾਲ ਦੇ ਨੇ।
ਹਾਂਜੀ
ਤੇ ਇੱਕ ਉਰੇ ਮਾੜੀ ਜਿਹੀ ਭੋਲੇ ਉਰੇ ਨਿਗਾਹ ਮਰਵਾਈ, ਉਰੇ ਨਿਗਾਹ ਮਰਵਾ।
ਯਾਰ, ਹਦੇ ਤੱਕ ਤਾਂ ਯਾਰ ਤੂੰ ਜਮਾ।
ਆਹ ਪੈਰਦਾਨ ਦੇਖ ਲਓ, ਜਿੱਥੋਂ ਘਸਿਆ ਘਸਿਆ, ਜਿੱਥੇ ਰੰਗ ਹੈਗਾ ਹੈਗਾ।
ਯਾਰ ਬਾਈ ਇੱਕ ਗੱਲ ਮੈਂ ਬੈਂਪਰ ਤੋਂ ਲੈ ਕੇ ਲੈਂਕਾ ਤੱਕ ਟਰੈਕਟਰ ਦੇ ਕਲਮ ਲੱਗੀ ਹੋਈ ਨਾ, ਆਪਾਂ ਫ੍ਰੀ ਚ ਦੇ ਦਾਂ।
ਹਾਂ ਹਾਂਜੀ, ਫ੍ਰੀ ਚ।
ਬਿਲਕੁਲ।
ਲਓ ਵੀ ਬਹੁਤ ਵੱਡੀ ਗੱਲ ਹੈ ਇਹ।
ਆਉਣ ਜਾਣ ਦਾ ਯਾਰ ਬਾਈ, ਯਾਰ ਆਉਣ ਜਾਣ ਦਾ ਖਰਚਾ ਦੇਵਾਂਗੇ। ਗੱਡੀ ਤੇ ਆ ਜਾਓ ਭਾਵੇਂ ਜਿਹੜੇ ਮਰਜ਼ੀ ਵਹੀਕਲ ਤੇ ਆ ਜਾਓ, ਉਹਦਾ ਖਰਚਾ ਮੈਥੋਂ ਲੈ ਜਾਓ ਜੇ ਟਰੈਕਟਰ ਤੇ ਕਲਮ ਲੱਗੀ ਹੋਈ।
ਠੀਕ ਹੈ ਜੀ, ਠੀਕ ਹੈ ਜੀ। ਇਹ ਸਰ ਮੈਂ ਕਿੰਨੇ ਮਾਡਲ ਆ ਗਿਆ?
ਇਹ ਬਾਈ ਜੀ 2022 ਮਾਰਕਾ ਤੇ 23 ਹੈ ਮਾਰਕਾ 22 ਆ।
ਹਾਂਜੀ, ਠੀਕ ਹੈ ਜੀ। ਮਾਰਕਾ 22 ਦਾ, 23 ਦੀ ਕਾਪੀ ਹੈ।
ਹਾਂ ਹਾਂ, 23 ਆ।
ਹਾਂ, ਤੇ ਰੇਟ ਫਿਰ ਇਹਦਾ?
ਰੇਟ ਆਪਾਂ ਇੱਕੋ ਹੀ ਗੱਲ ਕਰਦੇ ਹੁਣ, ਤੈਨੂੰ ਪਤਾ ਹੀ ਆ।
ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਦੇਵਾਂ ਆਪਾਂ 6 ਲੱਖ ਰੁਪਏ।
6 ਲੱਖ ਦਾ। ਭੋਲੇ ਮਾੜੀ ਜਿਹੀ ਨਿਗਾਹ ਮੇਰਾ ਬਾਈ, 6 ਲੱਖ ਤੇ 50,000 ਰੁਪਿਆ ਡਿਮਾਂਡ ਹੈ, ਸਿੱਧੇ ਹੀ 50,000 ਦਾ ਡਿਸਕਾਊਂਟ।
ਬਾਕੀ ਗੱਲ ਇੱਕ ਤੈਨੂੰ ਦੱਸ ਦੇਣਾ ਤੈਨੂੰ ਇਦੋਂ ਹੈਲੋ ਹੈਲੋ, 6.25 ਲੱਖ ਲੋਨ ਹੋ ਜੂ ਟਰੈਕਟਰ ਤੇ।
6.25 ਲੱਖ ਲੋਨ ਹੋ ਜੋ। ਹਰਿਆਣਾ ਨੰਬਰ ਹੈ,
ਹਾਂ, ਨੰਬਰ ਆਪਣੇ ਕੋਲ HR ਹੀ ਹੁੰਦੇ ਆ, NOC ਮੈਂ ਲਿਆ ਕੇ ਦੇ, NOC ਮੈਂ ਲਿਆ ਕੇ ਦੇਣੀ ਆ।
ਨੰਬਰ ਹਰਿਆਣਾ ਬਾਈ। ਦੂਰੋਂ ਕੋਈ ਬੰਦਾ ਚੱਲ ਕੇ ਆਵੇ, ਵੀਡੀਓ ਪੂਰੀ ਦੇਖੇ।
ਉਹ ਯਾਰ ਮੇਰੀ ਗੱਲ ਸੁਣਾ, ਜਿਹਨੇ ਲੋਨ ਕਰਾਉਣਾ ਉਹਨੂੰ ਤਾਂ ਪੰਜਾਬ ਹੀ ਮਿਲਣਾ, ਪੰਜਾਬ ਲੈ ਲਓ, ਹਰਿਆਣਾ ਲੈ ਲਓ, ਖਰਚਾ ਉਹਦੇ ਉੱਤੇ ਸੇਮ ਹੀ ਆਉਂਦਾ।
ਹਾਂ ਹਾਂਜੀ ਹਾਂ ਹਾਂਜੀ, ਸੇਮ ਹੀ ਹੋਣਾ।
ਠੀਕ ਹੈ ਗੱਲ। ਜੇ ਅਸੀਂ ਬੈਂਕ ਨੂੰ NOC ਦੇਵਾਂਗੇ, ਬੈਂਕ ਫੇਰ ਹੀ ਸਾਨੂੰ ਪੈਸੇ ਦੇਊਗੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ। ਉਹ ਸਾਡੀ ਪ੍ਰੋਬਲਮ ਆ NOC ਲਿਆਉਣੀ, ਲਿਆ ਕੇ ਦੇਣੀ, ਤੇ ਲੈਣ ਵਾਲੇ ਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨਾ ਚਿਰ ਤੁਹਾਡੇ ਨਾਂ ਨਹੀਂ ਹੁੰਦਾ ਟਰੈਕਟਰ, ਓਨਾ ਚਿਰ ਸਾਡੀ ਜ਼ਿੰਮੇਵਾਰੀ ਹੈ ਕਾਗਜ਼ ਪੱਤਰਾਂ ਦੀ।
ਹਾਂਜੀ, ਠੀਕ ਹੈ ਜੀ। ਮੂਹਰੇ ਆ ਗਿਆ ਕੁਬੋਟਾ 5501, ਇਹਦੇ ਬਾਰੇ ਦੱਸੀ ਬਾਈ।
ਇੱਕ ਇਹ ਤੂੰ ਯਕੀਨ ਤਾਂ ਮੰਨਣਾ ਨਹੀਂ, ਠੀਕ ਹੈ ਗੱਲ।
ਹਾਂਜੀ
ਚਾਰੇ ਪਾਸੇ ਖਾ ਦੇ ਕੋਕਾ ਪੀਸੀ ਹੈ। ਜੇ ਇਹ ਟਰੈਕਟਰ ਦੇ ਵੀ ਕਲਮ ਲੱਗੀ ਹੋਈ ਨਾ, ਆਪਾਂ ਇਹਦਾ ਵੀ ਦੇਣਦਾਰ ਆ।
ਹਾਂਜੀ, ਇਹ ਚ ਵੀ ਦੇਣਦਾਰ ਹੋ।
ਹਾਂ ਬੇਟੇ, ਪਿੱਛੇ ਆਪ ਉਰੇ ਆ ਸਿਕੰਦਰ, ਪਿਛਲੇ ਪਾਸੇ ਆ ਜਾ ਹੁਣ ਤੂੰ।
ਠੀਕ ਹੈ, ਪਿਛਲੇ ਪਾਸਿਓਂ ਦਿਖਾਉਣੇ ਆ ਤੁਹਾਨੂੰ ਟਰੈਕਟਰ।
ਬੇਟੇ ਲਿਆ, ਉਰੇ ਲਿਆ ਮੇਰੇ ਕੋਲ ਕੈਮਰਾ।
ਟਾਇਰ ਦਿੰਦੇ ਨਾ ਤੈਨੂੰ ਟਰੈਕਟਰ ਦੇ ਟਾਇਰ, ਤੈਨੂੰ ਟਰੈਕਟਰ ਦੇ ਟਾਇਰ ਦਿੰਦੇ ਆ ਨਾ?
ਪਿਛਲੇ ਪਾਸਿਓਂ ਟਰੈਕਟਰ ਦਿਖਾਉਣੇ ਆ। ਹਾਂਜੀ।
ਹੈਗੇ 80 80 80 85 ਪੈਸੇ ਆ ਜਾ ਉਰੇ।
ਹੈਗੇ ਆ ਬਾਈ ਜੀ।
ਆ ਕੀ ਹੈ? 2017।
ਹਾਂ, 2017।
ਨਾਲ ਦੇ ਟਾਇਰ ਆ ਬਾਈ ਜੀ ਟਰੈਕਟਰ ਦੇ।
ਨਾਲ ਦੇ ਟਾਇਰ ਨੇ। ਠੀਕ ਹੈ।
ਠੀਕ ਹੈ ਗੱਲ।
ਹਾਂਜੀ।
ਟੌਪ ਮਾਡਲ ਟਰੈਕਟਰ ਆ ਸਿਕੰਦਰ ਸਿਆਂ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਹੈ?
ਮੈਂ ਕਿਹਾ ਟਰੈਕਟਰ ਹੀ ਰੁਪਈਆ ਬਾਈ ਇਹ।
ਰੁਪਈਆ ਹੈ।
ਹਾਂ।
ਠੀਕ ਹੈ। ਮਾਡਲ ਕਿੰਨੇ ਹੈ?
ਮਾਡਲ ਹੈਗਾ 2017, 18 ਦੀ ਆਰਸੀ ਆ।
18 ਦੀ ਆਰਸੀ ਹੈ।
ਠੀਕ ਹੈ ਗੱਲ।
ਤੇ ਰੇਟ ਦੀ ਗੱਲ ਕਰੀਏ?
ਅੱਛਾ, ਰੇਟ ਲੋਨ ਹੋ ਜੂ ਇਹਦੇ ਉੱਤੇ 4,65,000 ਰੁਪਈਆ।
4,65,000 ਰੁਪਏ ਦਾ।
ਠੀਕ ਹੈ, ਟਰੈਕਟਰ ਦੇਵਾਂਗੇ 4.5 ਦਾ।
4.5 ਦਾ।
ਮੌਕੇ ਤੇ ਮਾਨ ਸਨਮਾਨ ਹੋ ਜੂਗਾ।
ਮੌਕੇ ਤੇ ਮਾਨ ਸਨਮਾਨ ਹੋ ਜੂ।
ਹੋ ਜੂਗਾ।
ਠੀਕ ਹੈ। ਮੌਕੇ ਤੇ ਹੋਰ ਵੀ ਮਾਨ ਸਨਮਾਨ ਹੋ ਜੂ ਮਿੱਤਰੋ। ਮੂਹਰੇ ਆ ਗਿਆ ਆਇਸ਼ਰ।
ਅੱਜ ਦੇ ਤਾਂ ਮੈਂ ਹੱਕ ਹਿੱਕ ਥਾਪੜ ਦਾ।
551।
4.75 ਲੱਖ ਲੋਨ ਹੋ ਜੂ ਇਹ ਤੇ।
4.75 ਲੱਖ।
4.75 ਲੱਖ, 4,75,000 ਰੁਪਇਆ ਟਰੈਕਟਰ ਤੇ ਲੋਨ ਹੋ ਜੂਗਾ।
ਠੀਕ ਹੈ।
ਠੀਕ ਹੈ, ਮੂਹਰਲੇ ਟਾਇਰ ਨਵੇਂ ਆ, ਪਿਛਲੇ 40 ਕੇ ਪੈਸੇ ਆ।
ਠੀਕ ਹੈ ਜੀ।
40 ਤੋਂ ਘੱਟ ਲਾ ਲਓ, ਕੋਈ ਗੱਲ ਨਹੀਂ।
ਸਾਈਡ ਗੇਅਰ 'ਚ ਹੈ।
ਠੀਕ ਹੈ, ਸਾਈਡ ਗੇਅਰ ਹੈ, ਟੌਪ ਮਾਡਲ ਟਰੈਕਟਰ ਹੈ।
ਸਾਈਡ ਗੇਅਰ 'ਚ, ਡਬਲ ਡਿਸਟ੍ਰੀਬਿਊਟਰ 'ਚ ਹੈ ਨਾ?
ਜੇ ਹਾਂਜੀ, ਜੇ ਟਰੈਕਟਰ ਤੇ ਕਲਮ ਲੱਗੀ ਹੋਈ ਨਾ, ਜ਼ਿੰਮੇਵਾਰ ਆ।
ਜ਼ਿੰਮੇਵਾਰ ਹੈ। ਠੀਕ ਹੈ।
ਬੈਂਪਰ ਨੂੰ ਵੀ ਰੰਗ ਜੇ ਨਵਾਂ ਟਰੈਕਟਰ ਆ ਵੀਰੇ, ਬਿਲਕੁਲ ਨਵਾਂ ਟਰੈਕਟਰ ਹੈ ਇਹ।
ਇੰਜਨ ਗੇਅਰ ਦਾ ਕਿਵੇਂ ਹੈ? ਠੀਕ ਹੈ। ਹਾਂਜੀ।
4,65,000 ਡਿਮਾਂਡ ਆ, 19 ਮਾਡਲ ਆ, 20 ਦੀ ਆਰਸੀ।
ਠੀਕ ਹੈ ਜੀ।
ਇਹ ਸਾਰੇ ਪਤਾ ਕੀ ਗੱਲ ਆ ਬਾਈ, 12ਵੇਂ 12ਵੇਂ ਮਹੀਨੇ ਦੇ ਨਿਕਲੇ ਹੋਏ ਆ ਸਾਰੇ।
ਠੀਕ ਹੈ ਜੀ।
ਠੀਕ ਆ, 4.65 ਡਿਮਾਂਡ ਆ, ਪੂਰੇ 4 ਲੱਖ ਦਾ।
ਹਾਂਜੀ। ਪੂਰੇ 4 ਲੱਖ ਦਾ 65,000 ਰੁਪਇਆ ਟੱਕਰਦਾ ਬਾਈ।
ਤੇ 75,000 ਰੁਪਿਆ ਲੋਨ ਵੀ ਹੋ ਜੂ ਉੱਪਰ ਤੋਂ,
75,000 ਲੋਨ ਹੋ ਜੂ ਹੋਰ ਉੱਪਰ।
ਨਾਲ ਪੈਸੇ ਲੈ ਜਾਓ ਟਰੈਕਟਰ ਦੇ।
ਪੈਸੇ ਲੈ ਜਾਓ, ਟਰੈਕਟਰ ਤਾਂ ਜਾਣੀ ਜਾਣਾ ਫ੍ਰੀ ਚ, ਟਰੈਕਟਰ ਹੀ ਲੈ ਜਾਓ, ਨਾਲ ਪੈਸੇ ਵੀ ਦਿਓ ਬਾਈ।
ਲੈ ਭਾਈ ਲੈ ਜਾਓ।
60 ਫਾਰਮ।
T20 ਆ ਗਿਆ ਵੀਰੇ, ਝੋਟੇ ਗੇਅਰ ਵਾਲਾ, 3 ਸਪੀਡ ਆ।
ਇਹ ਝੋਟੇ ਗੇਅਰ ਵਾਲਾ। ਠੀਕ ਹੈ।
ਟਾਇਰ ਹੈਗਾ ਬਈ 85 ਤੋਂ 90 ਪੈਸੇ।
ਠੀਕ ਹੈ।
ਜੇ ਟਰੈਕਟਰ ਦੇ ਕਲਮ ਲੱਗੀ ਹੋਈ ਬੈਂਪਰ ਨੂੰ ਛੱਡ ਕੇ, ਦੇਣਦਾਰ ਆ।
ਹਾਂਜੀ। ਜੇ ਟਰੈਕਟਰ ਤੇ ਮਿੱਤਰੋ ਕਿਤੇ ਕਲਮ ਵੀ ਨਹੀਂ ਲੱਗੀ, ਇੰਜਨ ਗੇਅਰ ਦਾ ਵੀ 19 ਠੋਕਰ ਮਾਰਦਾ।
ਮੈਂ ਰੁਪਈਏ ਦਾ ਰੁਪਈਆ ਵਾਹਿਆ ਹੋਇਆ ਬਾਈ, ਇਹ ਤਾਂ ਮੈਂ ਆਪ ਵਾਹਿਆ ਬਾਈ ਇਹ।
ਵਾਹਿਆ ਹੋਇਆ। ਠੀਕ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਡਬਲ ਡਿਸਟ੍ਰੀਬਿਊਟਰ ਚ। ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਹੈਗੇ ਜੀ 85 85 90 ਪੈਸੇ।
85 90 ਪੈਸੇ ਟਾਇਰ ਨੇ ਮਿੱਤਰੋ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਇਹ 19 ਤੇ ਰੇਟ ਫਿਰ?
19 ਮਾਡਲ ਹੈ ਜੀ। ਰੇਟ 5.5 ਲੱਖ ਦਾ।
5.5 ਲੱਖ ਦਾ।
5 ਲੱਖ ਦਾ
5,85,000 ਡਿਮਾਂਡ ਹੈ ਮਿੱਤਰੋ। 5.5 ਲੱਖ ਦਾ ਇਹ ਨੁਕਰਾ ਘੋੜਾ ਬਣੂਗਾ।
ਬਣੂਗਾ।
ਤੇ ਮੂਹਰੇ ਆ ਗਿਆ 3730 ਸਪੈਸ਼ਲ ਐਡੀਸ਼ਨ ਜੂਜੀ ਗੇਅਰ ਵਾਲਾ।
ਜੂਜੀ ਗੇਅਰ ਵਾਲਾ।
ਤੇ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਕੋਈ ਕੰਪਨੀ ਦਾ ਕੋਈ ਬਾਅਦ ਚ ਨਹੀਂ ਲੱਗਿਆ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਕੰਪਨੀ ਦਾ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ।
ਹਾਂਜੀ।
ਦਿਸ ਗਿਆ ਬਾਈ ਕੰਪੈਸਿਟੀ ਜੈਕ?
ਠੀਕ ਹੈ ਜੀ।
ਚਾਰੇ ਪਾਸੋਂ ਦਿਖਾ ਦੇ ਟਰੈਕਟਰ।
ਠੀਕ ਹੈ ਜੀ।
ਭੋਲੂ ਉਰੇ ਲਿਆ ਪੁੱਤ ਕੈਮਰਾ, ਬਾਹਰੋਂ ਦਿਖਾਤਾ, ਵਿੱਚੋਂ ਵੀ ਦਿਖਾ ਇਹਨੂੰ।
ਵਿੱਚੋਂ ਵੀ ਦਿਖਾ ਦਿਓ ਬਾਈ ਟਰੈਕਟਰ, ਲਿਆ ਕਰਾਂ ਵੀਰ।
ਪਿਆ ਨਾ ਬਾਈ ਜਮਨ ਨਵਾਂ।
ਬਿਲਕੁਲ।
ਆ ਤਾਹਾਂ ਤੋਂ ਦਿਖਾ ਕੇ ਰਾਂ।
ਅੱਛਾ ਠੀਕ ਹੈ ਗੱਲ ਵੀਰੇ, ਆਪਣੀ ਜ਼ਿੰਮੇਵਾਰੀ ਹੈ ਬਾਈ ਟਰੈਕਟਰ ਦੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ ਬਾਈ ਇਹਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਗੱਲ।
ਇਹ ਮਾਡਲ
ਮਾਡਲ ਹੈਗਾ ਬਾਈ ਜੀ ਇਹ 2019।
ਤੇ ਰੇਟ?
ਰੇਟ ਬਾਈ ਸਾਰੇ ਪੰਜਾਬ ਚੋਂ ਪੁੱਛ ਕੇ ਆ ਸਕਦੇ ਹੋ।
ਠੀਕ ਹੈ ਜੀ ਸਰ।
ਇਹ ਟਰੈਕਟਰ ਦਾ ਯਾਰ ਮੈਂ ਸ਼ਰਤ ਲਾਉਣਾ ਤੁਹਾਨੂੰ, ਜੇ 50,000 ਟਰੈਕਟਰ ਨਫਾ ਨਾ ਦੇਵੇ ਨਾ ਵੀ ਮਰੋ ਛੱਤ, ਜੇ 50,000 ਨਫਾ ਨਾ ਦੇ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਹੁਣ ਤੂੰ ਕਿੰਨੇ ਦਾ ਕਰਦਾ?
ਮੈਂ ਟਰੈਕਟਰ ਦੇਉ 6 ਲੱਖ ਤੇ 10,000,
6,10,000 ਦਾ।
ਮੌਕੇ ਤੇ ਮਾਨ ਸਨਮਾਨ ਕਰੂੰਗਾ।
75,000 ਰੁਪਇਆ ਮਿੱਤਰੋ ਡਿਸਕਾਊਂਟ ਆ ਇਹ ਟਰੈਕਟਰ ਚੋਂ, 75,000।
ਹਜੇ 75 ਹੁਣ ਉੱਡਿਆ, ਹਜੇ 75 ਦੇ ਵਿੱਚ ਕੁਝ ਹੋਰ ਵੀ ਹੋਊਗਾ ਵੀ ਹੋ ਜੂ।
ਹਜੇ ਹੋਰ ਵੀ ਹੋ ਜੋ।
ਸਿਕੰਦਰ ਸਿੰਘ ਇੱਕ ਗੱਲ ਤੈਨੂੰ ਹੋਰ ਆ, ਸਾਰੇ ਟਰੈਕਟਰਾਂ ਨਾਲ ਡੰਡੇ ਫੱਟੀਆਂ, ਜਾਂ ਕਿਸੇ ਨਾਲ ਫੱਟੀ ਜਾਂ ਡੰਡਾ ਨਹੀਂ ਪਸੰਦ ਉਹ ਚੇਂਜ ਕਰਕੇ ਵੀ ਦੇ ਦਾਂਗੇ, ਜਾਂ ਕੋਈ ਕਿੱਲੀ ਕੁੱਲੀ ਘੱਟ ਹੋਈ ਉਹ ਵੀ ਦੇਵਾਂਗੇ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ,
ਠੀਕ ਹੈ ਗੱਲ ਵੀਰੇ। ਫਾਰਮ 60 ਦੇ ਬਾਈ ਜੀ ਛਤਰੀ ਹੈ ਹੀ ਨਹੀਂ,
ਠੀਕ ਹੈ। ਉਹ ਲਾਉਣੀ ਹੈ?
ਉਹਦੇ ਫਾਈਬਰ ਛਤਰੀ ਮਿਲੂਗੀ, ਸੋਨਾਲੀਕਾ ਦੇ ਫਾਈਬਰ ਛਤਰੀ ਮਿਲੂਗੀ, ਸ਼ਾਇਦ ਇਹਦੇ ਵੀ ਮਿਲ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਗੱਲ ਬਾਈ।
ਕੁਬੋਟਾ ਤੇ
ਸੌਦਾ ਜਿੱਥੇ ਮਰਜ਼ੀ ਹੋਏ, ਫਾਈਬਰ ਛਤਰੀਆਂ ਸਾਰਿਆਂ ਨਾਲ, ਉਹ ਫ੍ਰੀ ਆ,
ਫਾਈਬਰ ਸਾਤਰੀਆਂ ਸਾਰਿਆਂ ਨਾਲ ਆਹ ਲਓ ਵੀ ਫ੍ਰੀ ਨੇ। ਉਹ ਵੀ ਆਫਰ ਵੱਡੀ ਕਰਤੀ, ਉਹ ਵੀ ਆਫਰ ਵੱਡੀ ਕਰਤੀ ਸਰਮੇ ਤੇ।
ਉਹ ਫ੍ਰੀ ਆ। ਹਾਂਜੀ ਹਾਂਜੀ, ਸਾਰੇ ਟਰੈਕਟਰਾਂ ਦੇ ਨਾਲ।
ਤੇ ਮੈਨੂੰ ਹਾਂ,
ਇੱਕ ਟਰੈਕਟਰ ਸੱਚ ਮੇਰੇ ਘਰੇ ਵੀ ਖੜਾ, ਦੋ ਤਿੰਨ ਖੜੇ ਘਰੇ, ਇੱਕ ਫਾਰਮ 50 ਖੜਾ ਵੀਰੇ 97 ਮਾਡਲ, ਤੇ ਇੱਕ ਖੜਾ ਵੀਰੇ ਮੇਰੇ ਕੋਲੇ ਸੋਨਾਲੀਕਾ 745 15 model, top model, power steering, double distributor.
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ, ਟਾਇਰ ਬਿਲਕੁਲ ਨਵੇਂ ਆ।
ਠੀਕ ਹੈ ਜੀ,
ਕਿਉਂ ਅੱਜ ਮੈਂ ਤੇ ਭੁੱਲੂ ਸੀ ਤੇ ਲਿਆਂਦੇ ਨਹੀਂ ਗਏ ਟਰੈਕਟਰ।
ਠੀਕ ਹੈ ਜੀ। ਲਿਆਂਦੇ ਨਹੀਂ ਗਏ ਟਰੈਕਟਰ।
ਠੀਕ ਹੈ ਗੱਲ, ਕਿ ਇੱਕ ਥੋੜਾ ਜਿਹਾ ਸੀਜ਼ਨ ਚੱਲ ਰਿਹਾ।
ਹਾਂ, ਸੀਜ਼ਨ ਚੱਲ ਰਿਹਾ।
ਠੀਕ ਹੈ ਗੱਲ।
ਹਾਂ ਜੀ।
ਸਾਰੇ ਟਰੈਕਟਰਾਂ ਦੇ ਨਾਲ ਡੰਮੀ ਟਰੈਕਟਰ ਛੋਟਾ ਤੈਨੂੰ ਦਿਖਾ ਦੇਣਾ, ਦਿਖਾ ਵੀ ਦੇਣਾ ਕਿਹੜਾ ਟਰੈਕਟਰ ਦੇਵਾਂਗੇ।
ਛੋਟਾ ਟਰੈਕਟਰ ਜਿਹੜਾ ਸਨਮਾਨਿਤ ਕੀਤਾ ਜਾਣਾ, ਦਿਖਾ ਵੀ ਦੇ ਬਾਈ।
ਠੀਕ ਹੈ ਗੱਲ।
ਛੋਟਾ ਟਰੈਕਟਰ ਸਨਮਾਨਿਤ ਕੀਤਾ ਜਾਣਾ ਬਾਈ, ਡੰਮੀ ਟਰੈਕਟਰ ਆਹ ਡੰਮੀ ਟਰੈਕਟਰ ਆਹ ਸੇ ਬਾਈ, ਭੋਲੂ ਮਰਵਾ ਦੇਣੇਗਾ।
ਇਹ ਆਹ ਟਰੈਕਟਰ ਦੇਵਾਂਗੇ ਵੀਰੇ, ਟਰੈਕਟਰ ਨਾਲ ਟਰੈਕਟਰ ਦੇਵਾਂਗੇ।
ਤੁਹਾਡੇ ਜਵਾਕ ਵੀ ਖੁਸ਼ ਆ ਤੇ ਤੁਸੀਂ ਵੀ ਖੁਸ਼ ਆ।
ਠੀਕ ਹੈ ਗੱਲ। ਹਾਂ, ਤੇ ਨਾਲ ਇਹਦੇ ਟਰਾਲੀ ਵੀ ਆ।
ਟਰਾਲੀ ਵੀ ਆ ਰੇਤਾ ਢੋਣ ਵਾਸਤੇ।
ਹਾਂ
ਤੇ ਸ਼ਰਮਾ ਜੀ, ਇਹ
ਠੀਕ ਹੈ ਗੱਲ। ਤੇ ਹਰ ਚਾਬੀ ਦੇ ਨਾਲ 1000 ਰੁਪਿਆ।
ਹਰ ਚਾਬੀ ਦੇ ਨਾਲ 1000 ਰੁਪਇਆ।
ਕੱਟਾ ਨਹੀਂ, ਕੱਟੇ ਵੱਛੇ ਨਹੀਂ ਵੇਚਣੇ ਆਪਾਂ, ਆਪਾਂ ਝੋਟੇ ਵੇਚਣੇ ਟਰੈਕਟਰ।
ਠੀਕ ਹੈ ਜੀ, ਝੋਟਣੇ ਵੇਚ ਰਿਹਾ। ਇਸ ਤੋਂ ਬਾਅਦ ਇਹ ਲੋਕੇਸ਼ਨ ਦੱਸ ਤੇਰੀ।
ਅੱਛਾ ਇੱਕ ਗੱਲ ਹੋਰ ਆ, ਤੇਰੀ ਵੀਡੀਓ ਦੇ ਇੱਕ ਹੋਰ ਕਰਦਾ ਬੰਪਰ ਮੈਂ।
ਹਾਂਜੀ ਹਾਂਜੀ,
ਜੇ ਕਿਸੇ ਟਰੈਕਟਰ ਦਾ ਤੁਹਾਨੂੰ ਇੰਜਨ ਦਾ ਤੇਲ ਮਾੜਾ ਲੱਗਿਆ, ਸਰਵਿਸ ਕਰਕੇ ਦੇਵਾਂਗੇ ਬਿਲਕੁਲ ਫ੍ਰੀ।
ਹਾਂਜੀ, ਸਰਵਿਸ ਵੀ। ਲਓ ਵੀ ਹੁਣ ਤਾਂ ਟਰੈਕਟਰ ਹੀ ਬਿਲਕੁਲ ਨਵਾਂ ਬਣ ਗਿਆ, ਡੰਮੀ ਟਰੈਕਟਰ ਹੋ ਗਿਆ, ਫਾਈਬਰ ਸਾਤਰੀ ਹੋ ਗਈ, ਸਰਵਿਸ ਫਰੀ ਹੋ ਗਈ ਤੇ 85,000 ਰੁਪਏ ਦਾ ਡਿਸਕਾਊਂਟ ਹੋ ਗਿਆ। ਇਸ ਤੋਂ ਬਾਅਦ ਕੀ ਭਾਲ ਦਿਓ?
1000 ਰੁਪਇਆ ਚਾਬੀ ਦੇ ਨਾਲ ਵੀ।
1000 ਰੁਪਇਆ ਚਾਬੀ ਦੇ ਨਾਲ, ਲੱਖ ਰੁਪਏ ਤੇ ਗੱਡੀ ਚੜ ਗਈ। ਹੁਣ ਤਾਂ ਮੌਕਾ ਹੀ ਹੈ, ਸਾਂਭ ਲਓ, ਹਫਤੇ ਦਾ।
ਅੱਛਾ ਗੱਲ ਇਹ ਆ, ਬਾਹਲੇ ਕਹਿ ਦਿੰਦੇ ਆ ਬਾਈ ਟੈਂਕੀ ਭਰ ਕੇ ਦੇਵਾਂਗੇ।
ਹੂੰ ਹੂੰ ਹਾਂ
ਉਹ ਟੈਂਕੀ ਟੂੰਕੀ ਨਹੀਂ ਵੀਰੇ, ਉਹ ਟੈਂਕੀ ਤੁਹਾਡੀ ਜੇਬ 'ਚ ਭਰ ਕੇ ਦੇਣੀ ਹੁੰਦੀ ਹੈ।
ਹਾਂ, ਹਾਂ,
ਸੌਦਾ ਜਿੱਥੇ ਮਰਜ਼ੀ ਲੈ ਕੇ ਦੇਖਿਓ, ਸੌਦਾ ਕਰਨ ਤੋਂ ਬਾਅਦ ਸਭ ਕੁਝ ਬਦਲ ਕੇ ਦੇਊਂਗਾ।
ਹਾਂ, ਸਭ ਕੁਛ ਹਾਂ।
ਤੇ ਅੱਛਾ ਰੇਟ ਬੋਲਿਆ, ਸਰਵਿਸਾਂ ਵੀ ਜੇ ਕਰਤੀਆਂ ਨਾ ਮੈਂ ਤੁਹਾਡੇ ਆਉਣ ਤੋਂ ਪਹਿਲਾਂ, ਜਾਂ ਫਾਈਬਰ ਛਤਰੀ ਲਵਾਤੀ, ਉਹ ਕੰਮ ਨਹੀਂ ਹੈਗਾ, ਉਹ ਕੰਮ ਨਹੀਂ ਹੈਗਾ ਕਿ ਬਾਈ ਇੱਕ ਮਿੰਟ ਖੜ ਜਾ, ਕਿ ਉਹ ਕੰਮ ਨਹੀਂ ਹੈਗਾ ਕਿ ਬਾਈ ਇਹਦੇ ਫਿਲਟਰ ਬਦਲਤਾ ਜੀ, ਇਹਦਾ ਤੇਲ ਬਦਲਤਾ ਜੀ, ਇਹ ਛਤਰੀ ਲਾਤੀ ਜੀ, ਉਹੀ ਕਰਦੇ ਕਰਦੇ 20,000 ਗਿਣਾ ਦਿੰਦੇ ਆ।
ਹਾਂ। ਹਾਂ ਹਾਂ। ਹਾਂ। ਤੂੰ ਐਂ ਕਰ। ਹਾਂ ਸਰਮੇ। ਹਾਂ ਹਾਂ। ਹਾਂ ਜੀ। ਠੀਕ ਹੈ ਜੀ।
ਲਵਾਉਂਗਾ, ਸਰਵਿਸ ਕਰੂੰਗਾ, ਮੈਂ ਆਪਦੀ ਲੋੜ ਨੂੰ ਕਰੂੰਗਾ।
ਹੂੰ। ਠੀਕ ਹੈ ਜੀ।
ਠੀਕ ਹੈ ਗੱਲ, ਸਾਰੇ ਟਰੈਕਟਰਾਂ 'ਚ ਤੇਲ ਬਿਲਕੁਲ ਨਵਾਂ ਮਿਲੂਗਾ।
ਠੀਕ ਹੈ ਜੀ। ਇੱਕ ਸਰ ਮੈਂ ਜੇ ਹੋਰ ਕਰਨੇ, ਜੇ ਕੋਈ ਭਾਈ ਚਾਹੁੰਦਾ ਹੈ, ਮੈਂ ਮਾੜਾ ਜਿਹਾ ਕਹਿ ਦਿਆਂ ਕੁਛ, ਜੇ ਤੁਸੀਂ ਐਂ ਚਾਹੁੰਦੇ ਹੋ ਵੀ ਸਰਵਿਸ ਸਾਡੀ ਪਿੱਠ ਪਿੱਛੇ ਹੋਈ ਹੈ, ਸਰਮੇ ਯਾਰ ਸਾਹਮਣੇ ਕਰਕੇ ਦੇ ਦੇਂਗੇ, ਸਾਹਮਣੇ ਸਰਵਿਸ ਕਰਕੇ ਦੇ ਦੇਂਗੇ ਟਰੈਕਟਰ ਦੀ।
ਹੈ ਕਰ ਦਾਂਗੇ। ਲੈ ਬਾਈ ਲੈ, ਤੁਸੀਂ ਇੱਕ ਵਾਅਦਾ ਹੋਰ ਆ, ਜਿਹੜਾ ਭਰਾ ਫੋਨ ਤੇ ਇੱਥੋਂ ਟਰੈਕਟਰ ਲੈਂਦਾ ਕਿ ਭੇਜ ਦੇ, ਠੀਕ ਹੈ ਗੱਲ ਆ, ਜੇ ਪਸੰਦ ਨਾ ਹੋਇਆ ਨਾ ਟਰੈਕਟਰ, ਵਾਪਸ ਭੇਜ ਦਿਓ, ਉਹਦੇ ਪੈਸੇ ਲੈ ਲਿਓ।
ਹਾਂ ਜੀ। ਹਾਂ ਜੀ। ਹਾਂ, ਠੀਕ ਹੈ ਜੀ। ਇੱਕ ਲੋਕੇਸ਼ਨ ਦੱਸ ਦੇ ਬਾਈ।
ਲੋਕੇਸ਼ਨ talwandi sabho ਬਾਈ ਟਰੈਕਟਰ ਮੰਡੀ ਦੇ ਵਿੱਚ ਪੰਜਾਬੀ ਢਾਬੇ ਦੇ ਬਿਲਕੁਲ ਮਗਰਲੇ ਪਾਸੇ ਆ ਬਾਈ ਆਪਣੀ ਮੰਡੀ।
ਠੀਕ ਹੈ ਜੀ। ਇਸ ਤੋਂ ਇਲਾਵਾ?
ਇਲਾਵਾ ਜੇ ਆਉਂਗੇ ਤਾਂ ਬਾਈ ਰਾਮਾ ਰੋਡ ਤੋਂ ਸੰਗਤ ਰੋਡ ਆਉਂਦਾ, ਸੰਗਤ ਰੋਡ ਤੇ ਬਾਈ 4 ਨੰਬਰ ਗਲੀ ਟੱਪਣ ਸਾਰ ਟੋਕੇ ਵਾਲੀ ਮਸ਼ੀਨ ਲੱਗੀ ਹੈ ਸੜਕ ਦੇ ਉੱਤੇ, ਉਹ ਤੁਹਾਡੇ ਭਰਾ ਦੇ ਵਰਗੇ ਲੱਗੀ ਹੈ, ਪੱਠੇ ਕੋ ਪੱਠੇ ਕੋ, ਉਹ ਆਪਣਾ ਘਰ ਆ, ਉੱਥੇ ਆ ਜਾਓ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਉੱਥੇ ਕੰਟੈਕਟ ਕਰ ਸਕਦਾ। ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਸ਼ਰਮਾ ਜੀ?
WhatsApp number 8872945145, calling number 9478845145।
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਸਰਮੇ।
ਨਾ ਨਾ ਨਾ
ਜਾਣ ਹਜੇ ਕੱਟਣੀ ਨਹੀਂ
ਬਾਈ ਜੀ, ਜੇ ਤਾਂ ਤੁਸੀਂ ਚਾਹੁੰਦੇ ਹੋ ਚੱਲੂਗਾ ਮੈਂ ਤੁਹਾਡੇ ਨਾਲ, ਇਹਦੇ ਨਾਲ ਤਾਂ ਚੱਲਦਾ ਨਹੀਂ।
ਹਾਂਜੀ।
ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਇਸ ਚੈਨਲ ਤੇ ਵੀਡੀਓ ਆਉਣੀ ਚਾਹੀਦੀ ਆ, ਠੀਕ ਹੈ, ਮੈਂ ਕਿਹੜਾ ਇਹ ਤੋਂ ਪੈਸੇ ਲੈਣੇ ਆ ਜਾਂ ਮੈਨੂੰ ਚੈਨਲ ਤੋਂ ਪੈਸੇ ਆਉਣਗੇ, ਮੈਨੂੰ ਕੁਝ ਨਹੀਂ ਆਉਂਦਾ, ਨਾ ਮੈਂ ਲਵਾਂ ਨਾ ਦੇਵਾਂ, ਦੇ ਭਾਵਾਂ ਦੇਵਾਂ, ਲੈਂਦਾ ਨਹੀਂ ਇਹਨਾਂ ਤੋਂ, ਗੁੱਸਾ ਨਾ ਕਰਿਓ।
ਹਾਂਜੀ। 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 ਨਾ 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 ਨਾ, ਕੋਈ ਗੁੱਸਾ ਨਹੀਂ।
ਠੀਕ ਹੈ ਗੱਲ, ਜੇ ਵਧੀਆ ਲੱਗੀ ਤੁਹਾਨੂੰ ਵੀਡੀਓ ਚੈਨਲ ਤੇ ਇਸ ਤੇ, ਠੀਕ ਹੈ ਗੱਲ, ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀਰੇ, ਠੀਕ ਹੈ ਗੱਲ। ਅੱਜ ਤੋਂ ਹੀ ਤੁਸੀਂ ਕਮੈਂਟ ਕਰੋ, ਜਿਹੜੇ ਮਰਜ਼ੀ ਚੈਨਲ ਤੇ ਕਰੋ ਮੇਰੀ ਵੀਡੀਓ ਤੇ, ਅਸੀਂ ਕੋਰੀਅਰ ਕਰਾਂਗੇ ਡੰਮੀ ਟਰੈਕਟਰ, ਠੀਕ ਹੈ ਗੱਲ।
ਠੀਕ ਹੈ ਜੀ।
ਉਹਨੂੰ ਬਕਾਇਦਾ ਤੌਰ ਤੇ ਬਾਈ ਨੂੰ ਕਮੈਂਟ ਕਰਾਂਗੇ, ਕਮੈਂਟ ਤੇ ਨੰਬਰ ਮੰਗਾਵਾਂਗੇ, ਨੰਬਰ ਮੰਗਾ ਕੇ ਤੁਹਾਡਾ ਐਡਰੈਸ
ਠੀਕ ਹੈ ਜੀ। ਹਾਂਜੀ। ਇਹ ਬਕਾਇਦਾ ਕਮੈਂਟ ਜਿਹੜੇ ਹੋਣਗੇ ਉਹ ਸ਼ਰਮਾ ਜੀ ਚੈੱਕ ਕਰਨਗੇ ਮੇਰੇ ਪੇਜ ਰਾਹੀਂ, ਇਹਨਾਂ ਕੋਲੇ ਚੱਲ ਰਿਹਾ।
ਪਤਾ ਕੀ ਗੱਲ ਆ, ਨਹੀਂ ਮੈਂ ਬਾਈ ਇੱਕ ਗੱਲ ਮਨ ਖੁਸ਼ ਆ, ਬਹੁਤ ਬਹੁਤ ਧੰਨਵਾਦ ਬਾਈ ਇਹਨਾਂ ਦਾ ਸਾਰਿਆਂ ਦਾ, ਕਿ ਮਤਲਬ ਬਾਈ ਜਿਹੜਾ ਕਮੈਂਟ ਕਰਦੇ ਨਾ ਬਾਈ, ਸਾਰਿਆਂ ਦਾ ਧੰਨਵਾਦ, thank ਯੂ, ਮਿਹਰਬਾਨੀ।
ਹਾਂ ਹਾਂ ਹਾਂ। ਹਾਂਜੀ। ਹਾਂਜੀ। ਠੀਕ ਠੀਕ ਹੈ ਜੀ।
ਬਹੁਤ ਵਧੀਆ ਕਮੈਂਟ ਕਰਦੇ, ਕੋਈ ਮਾੜਾ ਕਮੈਂਟ ਨਹੀਂ ਕਰਦਾ ਭਰਾ ਮੇਰਾ ਯਾਰ, ਬਹੁਤ ਬਹੁਤ ਮਿਹਰਬਾਨੀ ਹੈ ਬਾਈ ਇਸ ਗੱਲੋਂ ਤੁਹਾਡੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬੰਦੇ ਦੀ ਔਕਾਤ ਪਤਾ ਲੱਗ ਜਾਂਦੀ ਕਮੈਂਟਾਂ ਤੋਂ, ਠੀਕ ਹੈ ਗੱਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੀਰੇ ਪੇਜ ਨੂੰ ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਕੀ ਨਾਂ ਆਪਣੇ ਪੇਜ ਦਾ?
SIKANDER Singh Maan.
Sikandar Singh Maan, ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ। ਸਤਿ ਸ੍ਰੀ ਅਕਾਲ ਬਾਈ ਜੀ।